ਫਗਵਾੜਾ ਵਿਖੇ ਨਗਰ ਨਿਗਮ ਦੇ ਸਮੂਹ ਸਫਾਈ ਸੇਵਕਾਂ ਵੱਲੋਂ ਗਿੱਲਾ ਅਤੇ ਸੁੱਕਾ ਕੂੜਾ ਇਕੱਠਾ ਕਰਨ ਦੇ ਮਾਮਲੇ ਨੂੰ ਲੈ ਕੇ ਵਾਲਮੀਕੀ ਸਮਾਜ ਦੇ ਸੀਨੀਅਰ ਆਗੂਆਂ ਵੱਲੋਂ ਨਗਰ ਨਿਗਮ ਦੇ ਕਮਿਸ਼ਨਰ ਮੈਡਮ ਅਨੁਪਮਾ ਕਲੇਰ ਦੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕਰਦਿਆਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਸਫਾਈ ਸੇਵਕਾਂ ਵੱਲੋਂ ਕਮਿਸ਼ਨਰ ਮੈਡਮ ਅਨੁਪਮਾ ਕਲੇਰ ਨੂੰ ਮੰਗ ਪੱਤਰ ਦਿੰਦਿਆਂ ਇਸ ਸਕੀਮ ਨੂੰ ਬੰਦ ਕਰਨ ਦੀ ਮੰਗ ਕੀਤੀ। P to Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਸਾਰਿਆਂ ਨੂੰ ਜੈ ਵਾਲਮੀਕੀ। ਅੱਜ ਸਾਡਾ ਦੂਜਾ ਦੂਜੇ ਦਿਨ ਦਾ ਅੱਜ ਮੰਗ ਪੱਤਰ ਦੇਣਾ ਸੀਗਾ। ਕੱਲ੍ਹ ਬਹੁਤ ਤਕੜੀ ਮੀਟਿੰਗ ਲੱਗੀ ਸੀ, ਸਾਡਾ ਸਮਾਜ, ਵਾਲਮੀਕੀ ਸਮਾਜ ਪੂਰਾ ਪਹੁੰਚਿਆ ਸੀਗਾ। ਅਸੀਂ ਵੀ ਕੱਲ੍ਹ ਇਹਨਾਂ ਮੂਹਰੇ, ਸਮਾਜ ਮੂਹਰੇ ਬੇਨਤੀ ਕੀਤੀ ਸੀ, ਸਾਡਾ ਸਾਥ ਦਿਓ। ਅਸੀਂ ਕਈ ਚਿਰ ਤੋਂ ਸਾਡੇ ਨਾਲ ਧੱਕੇਸ਼ਾਹੀ ਨਗਰ ਨਿਗਮ ਕਰ ਰਹੀ ਆ। ਅਸੀਂ ਇਹਨਾਂ ਨੂੰ ਬੇਨਤੀ, ਮੁਹੱਲੇ ਵਾਲਿਆਂ ਨੂੰ, ਪ੍ਰਧਾਨਾਂ ਨੂੰ ਕਿਹਾ ਸਾਡਾ ਸਹਿਯੋਗ ਦਿਓ। ਇਹਨਾਂ ਨੇ ਵੀ ਕੱਲ੍ਹ ਬੜਾ ਸਹਿਯੋਗ ਦਿੱਤਾ। ਅੱਜ ਵੀ ਅਸੀਂ ਇੱਕ ਮੰਗ ਪੱਤਰ ਦੇਣ ਆਏ ਆ। ਸਾਡਾ ਕੋਈ ਵੀ ਅਫਸਰ ਇੱਥੇ ਹੈ ਹੀ ਨਹੀਂ ਨਗਰ ਨਿਗਮ 'ਚ। ਇਹ ਪੂਰੇ ਪੰਜਾਬ 'ਚ ਹੀ ਆ। ਅੱਜ ਮੈਨੂੰ ਕਪੂਰਥਲੇ ਆਇਆ, ਮੈਂ ਪੰਜਾਬ ਦੀ ਜਿਹੜੀ ਕੱਲ੍ਹ ਦੀ ਖਬਰ ਸੀ, ਮੈਂ ਪੰਜਾਬ ਦੇ ਗਰੁੱਪ 'ਚ ਪਾਤੀ। ਸਾਨੂੰ ਕਪੂਰਥਲੇ ਵਾਲੇ ਪ੍ਰਧਾਨ ਗੋਪਾਲ ਕਿਸ਼ਨ ਗੋਪਾਲ ਕਿਸ਼ਨ ਜੀ ਨੇ ਫੋਨ ਕੀਤਾ ਵੀ ਪ੍ਰਧਾਨ ਜੀ, ਇੱਥੇ ਵੀ ਹੜਤਾਲ ਹੋ ਰਹੀ ਆ ਸੋਮਵਾਰ ਨੂੰ। ਮੇਰੀ ਇੱਕ ਬੇਨਤੀ ਆ, ਅਸੀਂ ਬੇਨਤੀਆਂ ਨਹੀਂ ਹੁਣ ਕਰਨੀਆਂ, ਇਹ ਜਲਦ ਤੋਂ ਜਲਦ ਮੰਗ ਪੱਤਰ ਦੇ ਕੇ ਇਹਨਾਂ ਨੂੰ ਫੜਾ ਦਿਓ ਤੇ ਸੋਮਵਾਰ ਆਪਣੀ ਹੜਤਾਲ ਕਰੋ। ਬਸ ਇੰਨੇ ਕਹਿੰਦੇ ਆ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ।
ਦਾ ਜਿਹੜਾ ਧਰਨਾ ਲਾਇਆ, ਕਿਸ ਸਮਾਨ ਚ ਲਾਇਆ ਗਿਆ ਹੈ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ। ਅੱਜ ਦਾ ਜਿਹੜਾ ਧਰਨਾ ਆ, ਇਹ ਜਿਹੜਾ ਸਵੱਛ ਅਭਿਆਨ ਦਾ ਪ੍ਰੋਸੈਸ ਚੱਲਿਆ ਆ, ਉਹਦੇ ਵਿੱਚ ਅਸੀਂ ਕਾਰਪੋਰੇਸ਼ਨ ਦੇ ਆਪਣੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਸਫਾਈ ਸਾਹਿਬ ਸੇਵਕਾਂ ਤੋਂ ਇਹ ਕੰਮ ਨਾ ਕਰਾਇਆ ਜਾਵੇ। ਆਪਣੇ ਇਹ ਨਵੇਂ ਬੰਦੇ ਰੱਖ ਕੇ ਕੰਮ ਕਰਾਉਣ। ਸਾਡੇ ਸਫਾਈ ਸੇਵਕ ਇਹ ਕੰਮ ਨਹੀਂ ਕਰੂਗੇ। ਜੇ ਸਾਡੇ ਕੋਲ ਧੱਕਾ ਕੀਤਾ ਗਿਆ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ ਸਾਰਿਆਂ ਨੂੰ ਜੀ। ਇਹ ਜਿਹੜਾ ਸਵੱਛ ਭਾਰਤ ਦਾ ਪ੍ਰੋਗਰਾਮ ਚੱਲਿਆ ਹੋਇਆ ਆ, ਇਹਦੇ ਵਿੱਚ ਸਾਡੇ ਸਫਾਈ ਸੇਵਕਾਂ ਕੋ ਕੂੜੇ ਵਿੱਚ ਹੱਥ ਮਰਵਾਉਂਦੇ ਆ। ਸਾਡੇ ਸਮਾਜ ਦਾ ਸ਼ੋਸ਼ਣ ਹੋ ਰਿਹਾ ਆ। ਅਸੀਂ ਚਾਹੁੰਦੇ ਆ ਇਹਦੇ ਵਾਸਤੇ ਵੱਖਰੀ ਟੀਮ ਰੱਖ ਕੇ ਉਹਨਾਂ ਕੋਲ ਸਫਾਈ ਦਾ ਕੰਮ, ਉਹਨਾਂ ਕੋਲ ਗਿੱਲਾ ਸੁੱਕਾ ਕੂੜਾ ਕਰਵਾਇਆ ਜਾਵੇ। ਸਾਡੇ ਮੁਲਾਜ਼ਮਾਂ ਨੇ ਕੰਮ ਨਹੀਂ ਕਰਨਾ। ਜੇ ਸਾਨੂੰ ਜ਼ਿਆਦਾ ਪਰੇਸ਼ਾਨ ਕੀਤਾ ਤੇ ਅਸੀਂ ਆਉਣ ਵਾਲਾ ਸਮਾਂ ਜ਼ਿਆਦਾ ਅਸੀਂ ਪੂਰਜੋਰ ਅਸੀਂ ਇਹਨਾਂ ਦਾ ਮੁਜ਼ਾਹਰੇ ਕਰਾਂਗੇ, ਅਰਥੀ ਫੂਕ ਮੁਜ਼ਾਹਰਾ ਕਰਾਂਗੇ।
ਅੱਜ ਕੋਈ ਮੰਗ ਪੱਤਰ ਵੀ ਦੇਣਾ?
ਅੱਜ ਇਹਨਾਂ ਨੂੰ ਮੰਗ ਪੱਤਰ ਦੇਣਾ ਜੀ ਅਸੀਂ। ਹਾਲੇ ਮੈਡਮ ਜੀ ਆਏ ਨਹੀਂ, ਉਹ ਜੇਸੀਬੀ ਨਹੀਂ ਆਏ। ਜੇ ਕੋਈ ਅਫਸਰ ਆਉਂਦਾ ਤਾਂ ਆਪਾਂ ਉਹਨੂੰ ਮੰਗ ਪੱਤਰ ਦਿੰਦੇ ਆ ਜੀ ਅੱਜ।